ਕੱਲ ਰਾਤ ਤੋਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਖਡਿਆਲ ਪਿੰਡ ਦੀ ਜੋ ਕੋਲ ਦੀ ਨਹਿਰ ਵਗਦੀ ਆ ਤਾਂ ਉਹ ਟੁੱਟ ਗਈ ਸੀ। ਅਚਾਨਕ ਪਿੰਡ ਵਾਸੀਆਂ ਨੂੰ ਪਤਾ ਲੱਗਦਾ ਤਾਂ ਹਫੜਾ ਤਫੜੀ ਮੱਚ ਜਾਂਦੀ ਆ, ਪਰ ਤੁਸੀਂ ਦੇਖ ਸਕਦੇ ਜੋ ਪਾੜ ਸੀ ਵੱਡਾ ਪਾੜ ਪੈ ਚੁੱਕਿਆ ਸੀ, ਪਰ ਜੋ ਡੇਰਾ ਪ੍ਰੇਮੀ ਨੇ ਜਾਂ ਫਿਰ ਨਰੇਗਾ ਮਜ਼ਦੂਰ ਕਹਿ ਲਈਏ ਤਾਂ ਉਹਨਾਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਹ ਪਾੜ ਨੂੰ ਪੂਰਿਆ ਜਾ ਰਿਹਾ। ਜੇਕਰ ਪਾਣੀ ਦੀ ਗੱਲ ਕਰ ਲਈਏ ਤਾਂ ਹਜ਼ਾਰਾਂ ਏਕੜ ਜੋ ਫਸਲ ਆ, ਚਾਹੇ ਉਹ ਅੱਸੀ ਫੀਸਦੀ ਜੀਰੀ ਦੀ ਗੱਲ ਕੀਤੀ ਜਾਂਦੀ ਹੈ ਕਿ ਅੱਸੀ ਫੀਸਦੀ ਜੀਰੀ ਲਗਾ ਦਿੱਤੀ ਗਈ ਸੀ, ਪਰ ਉਸ ਦੇ ਨਾਲ ਜੇਕਰ ਮੱਕੀ ਦੀ ਗੱਲ ਕਰ ਲਈਏ ਤਾਂ ਮੱਕੀ ਖੜੀ ਹੋਈ ਆ। ਜ਼ਿਆਦਾ ਨੁਕਸਾਨ ਮੱਕੀ ਦਾ ਹੋਵੇਗਾ ਕਿਉਂਕਿ ਜੀਰੀ ਤਾਂ ਫਿਰ ਵੀ ਲੱਗ ਸਕਦੀ ਹੈ, ਪਰ ਜੇਕਰ ਦੋ ਤਿੰਨ ਦਿਨ ਤੋਂ ਵੱਧ ਮੱਕੀ ਦੇ ਵਿੱਚ ਪਾਣੀ ਖੜਦਾ ਤਾਂ ਸਾਰੀ ਮੱਕੀ ਮਰ ਜਾਂਦੀ ਆ। ਪਰ ਉਸੇ ਹੀ ਡੇਰਾ ਪ੍ਰੇਮੀ ਲਗਾਤਾਰ ਬਿਨਾਂ ਰੁਕੇ ਹੋਏ ਦਿਨ ਰਾਤ ਇੱਕ ਕੀਤਾ ਹੋਇਆ ਇਸ ਪਾੜ ਨੂੰ ਪੂਰਨ ਦੇ ਲਈ। ਸਾਡੇ ਨਾਲ ਪ੍ਰੇਮੀ ਮੌਜੂਦ ਨੇ, ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਹੈ ਸਰ?
ਮੇਰਾ ਨਾਮ ਜਸਪਾਲ ਸਿੰਘ ਇੰਸਾ ਜੀ।
ਜਸਪਾਲ, ਪਰਸੋਂ ਰਾਤ ਤੋਂ ਜੋ ਪਾੜ ਪਿਆ ਸੀ, ਡੇਰਾ ਪ੍ਰੇਮੀਆਂ ਦੇ ਵੱਲੋਂ ਲਗਾਤਾਰ ਇਸ ਨੂੰ ਭਰਨ ਦੇ ਲਈ ਯਤਨ ਕੀਤੇ ਜਾ ਰਹੇ ਨੇ, ਤੇ ਹੁਣ ਗੱਲ ਕਰ ਲਈਏ ਕਿੰਨਾ ਕੁ ਰਹਿ ਗਿਆ?
ਇਹ ਤਕਰੀਬਨ ਕੱਲ ਦਾ ਪਾੜ ਪਿਆ ਹੈ ਜੀ। ਜਦੋਂ ਸਾਨੂੰ ਪਤਾ ਲੱਗਿਆ ਤਾਂ ਸਾਡੀ ਸਾਰੀ ਰਾਤ ਵੀ ਮਤਲਬ ਇਸ ਪਾੜ ਨੂੰ ਪੂਰਨ ਦੇ ਵਿੱਚ ਲੱਗੀ ਹੋਈ ਹੈਗੀ। ਤਾਂ ਬਹੁਤ ਜ਼ਿਆਦਾ ਸੇਵਾਦਾਰ ਹੈ ਜਿਹੜੇ ਉਹ ਰਾਤ ਵੀ ਲੱਗੇ ਹੋਏ ਤੇ ਲਗਾਤਾਰ ਚੱਲ ਵੀ ਰਹੇ ਨੇ, ਤੁਸੀਂ ਦੇਖ ਰਹੇ ਹੋ। ਹੁਣ ਤਕਰੀਬਨ ਤਕਰੀਬਨ ਅੱਧੇ ਪੌਣੇ ਘੰਟੇ ਤੱਕ ਜਿਹੜਾ ਕੰਪਲੀਟ ਕੰਮ ਹੈ ਜਿਹੜਾ ਉਹ ਹੋ ਜਾਣਾਗਾ। ਤਾਂ ਇਹ ਜਿਹੜਾ ਪਾੜ ਹੈਗਾ ਅਗਰ ਸਮੇਂ ਸਿਰ ਨਾ ਪੂਰਿਆ ਜਾਂਦਾ ਤਾਂ ਹੋਰ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਜਸਪਾਲ, ਜੋ ਪਿੰਡ ਦੇ ਲੋਕ ਨੇ ਉਹ ਕਹਿ ਰਹੇ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ, ਕਿ ਜੇਕਰ ਸ਼ਾਹ ਸਤਨਾਮ ਗ੍ਰੀਨ ਵੈਲਫੇਅਰ ਫੋਰਸ ਦੇ ਜੋ ਪ੍ਰੇਮੀ ਨੇ ਉਹ ਨਾ ਆਉਂਦੇ ਤਾਂ ਨੁਕਸਾਨ ਵੱਡਾ ਹੋ ਸਕਦਾ ਸੀ।
ਦੇਖੋ ਜੀ, ਸਾਡੇ ਡੇਰਾ ਸੱਚਾ ਸੌਦਾ ਦੇ ਇੱਕ ਸੌ ਉਣੱਤਰ ਮਾਨਵਤਾ ਭਲਾਈ ਦੇ ਕੰਮ ਚੱਲ ਰਹੇ ਨੇ, ਜਿਹਦੇ 'ਚ ਜਦੋਂ ਵੀ ਸਾਨੂੰ ਕੋਈ ਅਣਹੋਣੀ ਘਟਨਾ ਦਾ ਪਤਾ ਲੱਗਦਾ ਹੈ, ਕੋਈ ਵੀ ਅਣਸੁਖਾਵੀ ਘਟਨਾ ਦਾ ਪਤਾ ਲੱਗਦਾ, ਤਾਂ ਅਸੀਂ ਨਾਲ ਦੀ ਨਾਲ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਸੰਗਠਨ ਦੇ ਸੇਵਾਦਾਰ ਆਪੋ ਆਪਣੇ ਸਿਸਟਮ ਨੂੰ ਬਣਾ ਕੇ ਤਾਂ ਉੱਥੇ ਅਸੀਂ ਮੌਕੇ ਤੇ ਪਹੁੰਚਦੇ ਹਾਂ। ਤੁਹਾਨੂੰ ਪਤਾ ਪਿਛਲੇ ਪਿੱਛੇ ਆਪਾਂ ਸੋਈਆਂ ਅੱਗ ਬੁਝਾਈ ਪਹਿਲਾਂ, ਤਾਂ ਹੁਣ ਲਗਾਤਾਰ ਰਾਤ ਦੇ ਮਤਲਬ ਸੇਵਾਦਾਰ ਹੈ ਜਿਹੜੇ ਉਹ ਲਗਾਤਾਰ ਚੱਲ ਰਹੇ ਆ। ਔਰ ਦੇਖ ਸਕਦੇ ਹੋ ਤੁਸੀਂ ਕਿ ਕਿੰਨੇ ਕਿੰਨੇ ਡੂੰਘੇ ਪਾਣੀ ਦੇ ਵਿੱਚ ਜਿਹੜੇ ਸੇਵਾਦਾਰ ਹੈਗੇ ਉਹ ਲਗਾਤਾਰ ਸੇਵਾ ਦੇ ਵਿੱਚ ਜਿਉਂਦੇ ਤਿਉਂ ਮੌਜੂਦ ਰਹੇ।
ਜਸਪਾਲ, ਜੇਕਰ ਗੱਲ ਕਰ ਲਈਏ ਤਾਂ ਹੁਣ ਕਿੰਨੇ ਕੁ ਘੰਟਿਆਂ ਦਾ ਸਮਾਂ ਰਹਿ ਗਿਆ ਕਿ ਪੂਰਨ ਤੌਰ ਤੇ ਉੱਤੇ ਬੰਨ ਮਾਰ ਦਿੱਤਾ ਜਾਊਗਾ?
ਤਕਰੀਬਨ ਤਕਰੀਬਨ ਅੱਧੇ ਪੌਣੇ ਘੰਟੇ ਦਾ ਟਾਈਮ ਸਾਨੂੰ ਹੋਰ ਸ਼ਾਇਦ ਲੱਗ ਜਾਏਗਾ ਕਿ ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਜਿਹੜਾ ਪਾੜ ਹੈ ਪਾੜ ਹੈ ਉਹ ਪੂਰ ਲਿਆ ਜਾਏਗਾ।
ਜਿਸ ਜਸਪਾਲ, ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਤੁਹਾਡੇ ਵੱਲੋਂ ਵੀ ਪਿੰਡ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ ਕਿ ਪ੍ਰਸ਼ਾਸਨ ਨੂੰ ਆਖਿਆ ਪਾਣੀ ਦਾ ਲੈਵਲ ਘਟਾ ਦਿੱਤਾ ਜਾਵੇ, ਹੁਣ ਪਾਣੀ ਦਾ ਲੈਵਲ ਘਟਾ ਦਿੱਤਾ।
ਅ, ਕਾਫੀ ਹੱਦ ਤੱਕ ਪਾਣੀ ਦਾ ਲੈਵਲ ਘਟ ਗਿਆ, ਇਸ ਕਰਕੇ ਹੀ ਬੰਨ੍ਹ ਹੈ ਜਿਹੜਾ ਜਲਦੀ ਪੂਰਿਆ ਜਾ ਰਿਹਾ ਹੈ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਫਾਸਟ ਸੀ, ਜਿਹਦੇ ਕਰਕੇ ਅਸੀਂ ਵਿੱਚ ਗਏ, ਵਿੱਚ ਉਤਰਨ ਤੇ ਪਤਾ ਲੱਗਿਆ ਕਿ ਨੀਚੇ ਮਤਲਬ ਪਾਣੀ ਪੈਰ ਲੱਗਣ ਹੀ ਨਹੀਂ ਦੇ ਰਿਹਾ ਸੀ। ਤਾਂ ਹੁਣ ਪਾਣੀ ਦਾ ਵਹਾਅ ਘਟਿਆ, ਪਾਣੀ ਦਾ ਵਹਾਅ ਘਟਣ ਹੋਣ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਬੰਨ੍ਹ ਤਕਰੀਬਨ ਤਕਰੀਬਨ ਪੂਰਨ ਦੇ ਕਿਨਾਰੇ ਦੀ ਹੈ।
ਜੀ ਬਿਲਕੁਲ, ਜਸਪਾਲ ਦਾ ਕਹਿਣਾ ਕਿ ਬੰਨ ਅੱਧੇ ਪੌਣੇ ਘੰਟਾ, ਹੋ ਸਕਦਾ ਘੰਟੇ ਦੋ ਘੰਟੇ ਦੇ ਵਿੱਚ ਪੂਰੇ ਜਾਵੇ, ਪਰ ਤੁਸੀਂ ਦੇਖ ਸਕਦੇ ਹੋ ਨਰੇਗਾ ਦੇ ਮਜ਼ਦੂਰ ਨੇ, ਖਾਸ ਕਰ ਨਰੇਗਾ ਦੇ ਮਜ਼ਦੂਰ ਜਾਂ ਫਿਰ ਡੇਰਾ ਪ੍ਰੇਮੀ ਨੇ, ਉਹਨਾਂ ਦੇ ਵੱਲੋਂ ਜੋ ਕਈ ਫੁੱਟ ਪਾੜ ਪੈ ਗਿਆ ਸੀ, ਜਿਸ ਦੇ ਨਾਲ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ, ਤਬਾਹ ਹੋ ਗਈ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਮੱਕੀ ਦੀ ਕਾਸ਼ਤ ਕਰਦੇ ਨੇ ਉਹਨਾਂ ਨੂੰ ਇਸ ਦਾ ਵੱਡਾ ਨੁਕਸਾਨ ਹੋਇਆ। ਤੁਸੀਂ ਦੇਖ ਵੀ ਸਕਦੇ ਜਿੱਥੇ ਤੱਕ ਨਜ਼ਰ ਜਾਂਦੀ ਆ ਉੱਥੇ ਤੱਕ ਡੇਰਾ ਪ੍ਰੇਮੀ, ਸਰਸਾ ਦੇ ਜੋ ਪ੍ਰੇਮੀ ਨੇ ਜਾਂ ਫਿਰ ਨਰੇਗਾ ਮਜ਼ਦੂਰਾਂ ਦੀ ਗੱਲ ਕਰ ਲਈਏ ਤਾਂ ਉਹ ਇਸ ਜਗ੍ਹਾ ਦੇ ਉੱਤੇ ਨਜ਼ਰ ਆ ਰਹੇ ਨੇ। ਪਰ ਪਿੰਡ ਵਾਸੀਆਂ ਦੇ ਵੱਲੋਂ ਆਰੋਪ ਵੀ ਲਗਾਏ ਗਏ ਸੀ ਕਿ ਸਾਡੀ ਪ੍ਰਸ਼ਾਸਨ ਨੇ ਨਹੀਂ ਸੁਣੀ, ਪ੍ਰਸ਼ਾਸਨ ਦੇ ਵੱਲੋਂ ਸਾਡੀ ਨਹੀਂ ਸੁਣੀ। ਪ੍ਰਸ਼ਾਸਨ ਨੇ ਜੇਕਰ ਮਦਦ ਕੀਤੀ ਹੁੰਦੀ ਤਾਂ ਸ਼ਾਇਦ ਇਹ ਜੋ ਦਿਨ ਸੀ ਉਹ ਦੇਖਣੇ ਨਾ ਪੈਂਦੇ। ਤੁਸੀਂ ਵੇਖ ਸਕਦੇ ਹੋ ਲਗਾਤਾਰ ਜੋ ਡੇਰਾ ਪ੍ਰੇਮੀ ਨੇ, ਨਰੇਗਾ ਮਜ਼ਦੂਰ ਨੇ, ਉਹਨਾਂ ਦੇ ਵੱਲੋਂ ਜੱਦੋ ਜਹਿਦ ਕੀਤੀ ਜਾ ਰਹੀ ਹੈ ਤੇ ਇਸ ਬੰਨ ਨੂੰ ਪੂਰਿਆ ਜਾ ਰਿਹਾ ਅਤੇ ਇੱਥੇ ਜੋ ਅਧਿਕਾਰੀ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਜੇਕਰ ਪਾਣੀ ਦੀ ਗੱਲ ਕਰ ਲਈਏ ਤਾਂ ਪਾਣੀ ਦਾ ਲੈਵਲ ਘਟ ਚੁੱਕਿਆ ਤੇ ਪਿਛਲੇ ਦੋ ਰਾਤਾਂ ਦੋ ਦਿਨਾਂ ਤੋਂ ਜੋ ਡੇਰਾ ਪ੍ਰੇਮੀ ਨੇ ਉਹ ਇਸ ਜਗ੍ਹਾ ਨੂੰ ਬੰਨ ਨੂੰ ਪੂਰਦੇ ਹੋਏ ਨਜ਼ਰ ਆਉਂਦੇ ਨੇ। ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਨੇ ਅਤੇ ਲਗਾਤਾਰ ਇਸ ਬੰਨ ਨੂੰ ਪੂਰਨ ਦੇ ਲਈ ਜੇਕਰ ਮਿੱਟੀ ਦੀ ਗੱਲ ਕੀਤੀ ਜਾਵੇ ਤਾਂ ਜੋ ਮਿੱਟੀ ਦੇ ਥੈਲੇ ਨੇ, ਮਿੱਟੀ ਦੀਆਂ ਟਰਾਲੀਆਂ ਮਿੱਟੀ ਦੀਆਂ ਟਰਾਲੀਆਂ ਲਿਆਂਦੀਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ, ਅਤੇ ਇਹੀ ਮਿੱਟੀ ਨੂੰ ਪਲਾਸਟਿਕ ਦੇ ਪਲਾਸਟਿਕ ਦੇ ਥੈਲਿਆਂ ਦੇ ਵਿੱਚ ਭਰ ਕੇ ਬੰਨ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀ ਵੀ ਨਜ਼ਰ ਬਣਾਏ ਹੋਏ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਵੀ ਲਗਾਤਾਰ ਦੇਖਿਆ ਜਾ ਰਿਹਾ। ਸਰਪੰਚ ਸਾਹਿਬ ਖੜੇ ਨੇ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ ਬੜੀ ਹਿੰਮਤ ਕੀਤੀ ਕਹਿੰਦੇ ਸਰਪੰਚ ਸਾਹਿਬ ਨੇ ਤੇ ਪਿੰਡ ਵਾਸੀਆਂ ਨੇ ਤੇ ਡੇਰਾ ਪ੍ਰੇਮੀਆਂ ਨੇ।
ਹਾਂਜੀ, ਬਿਲਕੁਲ ਸੌ ਪਰਸੈਂਟ ਸਹੀ ਹੈ ਜੀ। ਅਸੀਂ ਉਹ ਸਾਰੇ ਪਿੰਡ ਵਾਸੀਆਂ ਦਾ, ਜੇ ਡੇਰਾ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਸਹਿਯੋਗ ਨਾਲ ਸਾਰਾ ਕੰਮ ਪੂਰ ਹੋ ਰਿਹਾ ਹੈਗਾ ਜੀ, ਲਗਭਗ ਹੋ ਗਿਆ ਜੀ।
ਕਿੰਨੇ ਕੁ ਸਮੇਂ ਦਾ ਕੰਮ ਰਹਿ ਗਿਆ ਜੇਕਰ ਗੱਲ ਕਰਾਂ?
ਜੇ ਆਪਾਂ ਸੋਚੇ ਤਾਂ ਮਤਲਬ ਵੈਸੇ ਲੱਗਣਗੇ ਪੰਜ ਛੇ ਘੰਟੇ ਤੇ ਲੱਗਣਗੇ, ਜੇ ਇਹਨੂੰ ਸਹੀ ਤਰੀਕੇ ਨਾਲ ਕਰੋਗੇ। ਵੈਸੇ ਕਾਰਾਂ ਆਪਾਂ ਉਹ ਮਤਲਬ ਕਰੀਏ, ਮੈਂ ਮਤਲਬ ਮੈਂ ਕਹਿੰਦਾ ਦੋ ਘੰਟੇ ਦੀ ਗਲਤ ਹੈ ਜੀ, ਪੰਜ ਛੇ ਘੰਟੇ ਤੇ ਲੱਗਣੀ ਲੱਗਣਗੇ ਸਹੀ ਤਰੀਕੇ ਨਾਲ, ਛੇ ਪੰਜ ਛੇ ਘੰਟੇ ਲੱਗ ਜਾਣਗੇ।
ਹਾਂ ਬਿਲਕੁਲ, ਸਰਪੰਚ ਸਾਹਿਬ ਦਾ ਕਹਿਣਾ ਕਿ ਪਿੰਡ ਵਾਸੀਆਂ ਤੇ ਡੇਰਾ ਪ੍ਰੇਮੀਆਂ ਨਰੇਗਾ ਨੇ ਬੜੀ ਹਿੰਮਤ ਕੀਤੀ ਹੈ, ਜਿਸ ਕਾਰਨ ਜੋ ਅ, ਪਾੜ ਪਿਆ ਸੀ ਬੰਨ ਨੂੰ ਪ- ਪੂਰਿਆ ਜਾ ਰਿਹਾ। ਸਾਡੇ ਨਾਲ ਅ, ਪ੍ਰਸ਼ਾਸਨਿਕ ਅਧਿਕਾਰੀ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਮੈਂ ਹੋਰ ਵੀ ਗੱਲ ਕਰ ਤੁਹਾਨੂੰ ਦੱਸਾਂ ਅਸੀਂ
ਕਰ ਕਰ ਮੈਮ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਕਿਰਨਦੀਪ ਹੈ।
ਮੈਮ, ਕਿਸ ਤਰ੍ਹਾਂ ਵੇਖਦੇ ਹੋ ਕਰਕੇ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਜੱਦੋ-ਜਹਿਦ ਕੀਤੀ ਜਾ ਰਹੀ ਹੈ?
ਬਿਲਕੁਲ ਠੀਕ ਕਹਿ ਰਹੇ ਹੋ। ਇਹਦੇ ਵਿੱਚ ਸੁਨਾਮ ਸਬ ਬ੍ਰਾਂਚ ਹੈ, ਇਹਦੇ ਵਿੱਚ ਚਾਰ ਸੌ ਪਾਣੀ ਚੱਲ ਰਿਹਾ ਸੀ। ਜਦੋਂ ਇਹ ਬਰੀਚ ਹੋਈ, ਪਿੱਛੋਂ ਵੀ ਸਾਡੇ ਪਾਣੀ ਬਾਰਿਸ਼ ਹੋਣ ਕਰਕੇ, ਮੋਗੇ ਵੀ ਬੰਦ ਹੋਣ ਕਰਕੇ ਡੇਢ ਸੌ ਪਾਣੀ ਕਪੈਸਿਟੀ ਨਾਲੋਂ ਵੀ ਵੱਧ ਆ ਗਿਆ, ਜਿਹਦੇ ਕਰਕੇ ਪਾੜ ਪੈ ਗਿਆ। ਤੇ ਹੁਣ ਜਦੋਂ ਅਸੀਂ ਕੱਲ ਦੇ ਰਾਤ ਪੂਰਾ ਇੱਕ ਦਿਨ ਲੱਗਦਾ, ਕਿਉਂਕਿ ਪਾਣੀ ਪਟਿਆਲੇ ਤੋਂ ਘੱਗਰ ਲਿੰਕ ਚ ਪੈਂਦਾ, ਘੱਗਰ ਲਿੰਕ ਚੋਂ ਘੱਗਰ ਬ੍ਰਾਂਚ ਦੇ ਵਿੱਚੋਂ ਫਿਰ ਸੁਨਾਮ ਸਬ ਬ੍ਰਾਂਚ, ਜਿਹਦੇ ਲਈ ਇੱਕ ਦਿਨ ਪੂਰਾ ਇਹਨੂੰ ਰਿਡਕਸ਼ਨ ਚਾਹੀਦਾ। ਪਿੱਛੇ ਸਾਡੇ ਕੋਲ ਕੋਈ ਐਸਕੇਪ ਪੁਆਇੰਟ ਨਹੀਂ ਹੈ ਵੀ ਅਸੀਂ ਪਹਿਲਾਂ ਰਿਡਕਸ਼ਨ ਦੇ ਦਈਏ। ਤੇ ਜਦੋਂ ਸਾਡਾ ਹੁਣ ਪਾਣੀ ਤੁਸੀਂ ਦੇਖ ਸਕਦੇ ਹੋ ਵੀ ਘਟ ਗਿਆ ਹੈ, ਤੇ ਜਦੋਂ ਘਟ ਗਿਆ ਅਸੀਂ ਇਹਨੂੰ ਕੱਲ ਦਸ ਵਜੇ ਤੋਂ ਕੰਮ ਸ਼ੁਰੂ ਕੀਤਾ ਹੋਇਆ, ਟੈਂਪਰੇਰੀ ਇੱਕ ਵਾਰੀ ਪਲੱਗ ਕਰਤਾ ਹੈ। ਹੁਣ ਜਦੋਂ ਬਿਲਕੁਲ ਇਹ ਪਾਣੀ ਘਟ ਜਾਏਗਾ, ਅਸੀਂ ਫਿਰ ਇਹ ਸਾਰੀਆਂ ਬੋਰੀਆਂ ਕੱਢ ਕੇ ਦੁਬਾਰਾ ਤੋਂ ਨਵੀਆਂ ਬੋਰੀਆਂ ਥੈਲੇ ਲਗਾ ਕੇ ਮਿੱਟੀ ਪਾ ਕੇ ਪਰਮਾਨੈਂਟ ਇਹਨੂੰ ਪਲੱਗ ਕਰਾਂਗੇ।
ਮੈਮ, ਕੁਝ ਪਿੰਡ ਦੇ ਜੋ ਲੋਕ ਨੇ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਅਸੀਂ ਇੱਕ ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਸੀ ਵੀ ਹੁਣ ਥੋੜ੍ਹਾ ਜਿਹਾ ਪਾਣੀ ਇਸ ਰਿਹਾ, ਜੇਕਰ ਇਸ ਦੀ ਮੁਰੰਮਤ ਨਾ ਕੀਤੀ ਗਈ ਤਾਂ ਵੱਡਾ ਪਾੜ ਪੈ ਸਕਦਾ, ਉਹੀ ਹੋਇਆ।
ਨਹੀਂ, ਜਿਹੜੀ ਉਹ ਕਹਿ ਰਹੇ ਗੱਲ, ਅਸੀਂ ਉਹਦੇ ਤੇ ਪਹਿਲਾਂ ਹੀ ਦਸ ਦਿਨ ਪਹਿਲਾਂ ਜੇਈ ਸਾਹਿਬ ਵੱਲੋਂ ਕਾਰਵਾਈ ਕਰ ਦਿੱਤੀ ਗਈ ਸੀ, ਪਰੰਤੂ ਹੁਣ ਇਹ ਅਸੀਂ ਇਹਦੇ ਪਰਲੇ ਪਾਸੇ ਤੁਸੀਂ ਦੇਖੋ ਜਿੰਨਾ ਇੱਧਰ ਬੈਂਕ ਹੈ, ਉੱਧਰ ਅਸੀਂ ਉਹ ਬੈਂਕ ਪੂਰਾ ਕਰਨ ਦੇ ਲਈ ਅਸੀਂ ਪੂਰੀ ਉਹਦੀ ਜਾਂਚ ਕਰ ਰਹੇ ਹਾਂ, ਨਿਸ਼ਾਨਦੇਹੀ ਕਰਵਾ ਕੇ ਆਪਣੇ ਪੂਰੇ ਬੈਂਕ ਪਰ ਕਰਾਂਗੇ ਤਾਂ ਕਿ ਉੱਧਰ ਜਿਹੜੀ ਇਹ ਬਰੀਚ ਨਾ ਹੋਵੇ।
ਮੈਮ, ਇੱਕ ਪਰਚਿਆਂ ਦੀ ਗੱਲ ਕੀਤੀ ਜਾ ਰਹੀ ਸੀ ਵੀ ਕਿਸਾਨਾਂ ਦੇ ਉੱਤੇ ਪਰਚੇ ਅ, ਦਰਜ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ।
ਅਸੀਂ ਪਹਿਲਾਂ ਇਹਦੀ ਇਨਕੁਆਇਰੀ ਕਰਾਂਗੇ। ਇਹਨਾਂ ਨੇ ਸਾਨੂੰ ਸਾਰਿਆਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੂਰਾ ਸਪੋਰਟ ਕਰਾਂਗੇ, ਜਿਹੜੀ ਸਾਡੀ ਡੀਮਾਰਕੇਸ਼ਨ ਕਰਵਾ ਲਓ, ਜਿਹੜੀ ਜਗ੍ਹਾ ਉਸ ਤੇ ਆਪਣਾ ਬੈਂਕ ਪੂਰਾ ਕਰ ਲਓ, ਅਸੀਂ ਇਹਨਾਂ ਦੇ ਨਾਲ ਪੂਰਾ ਕਰ ਲਾਂਗੇ।
ਕੀ ਕਿਸਾਨਾਂ ਦੇ ਵੱਲੋਂ ਅ, ਕੋ- ਕੋਈ ਜੋ ਸਰਕਾਰੀ ਜਗ੍ਹਾ ਸੀ ਉਸ ਦੀ ਖੁਰਦ-ਬੁਰਦ ਕੀਤੀ ਗਈ ਸੀ?
ਉਹ ਅਸੀਂ ਸਾਡੀ ਜਗ੍ਹਾ ਜਿਹੜੀ ਹੈ ਘੱਟ ਹੈ, ਉੱਥੇ ਬੈਂਕ ਘੱਟ ਨੇ, ਤੇ ਉਹ ਅਸੀਂ ਹੁਣ ਇਹਨਾਂ ਨਾਲ ਗੱਲ ਕਰ ਲਈ ਹੈ। ਕਹਿੰਦੇ ਜੀ ਸਾਡੀ ਆਪਣੀ ਜਗ੍ਹਾ ਪੂਰੀ ਕਰ ਲਓ, ਅਸੀਂ ਛੱਡ ਦੇਵਾਂਗੇ, ਤੇ ਅਸੀਂ ਉਹਦੇ ਤੇ ਪੂਰਾ ਬੈਂਕ ਆਪਣਾ ਇਸ ਤਰੀਕੇ ਨਾਲ ਪਰਲੇ ਪਾਸੇ ਮਿੱਟੀ ਪੂਰੀ ਕਰਕੇ ਇਹਨੂੰ ਸਟਰੈਂਥਨਿੰਗ ਕਰ ਲਾਂਗੇ।
ਹੁਣ ਪਿੱਛੋਂ ਪਾਣੀ ਬੰਦ ਕਰ ਦਿੱਤਾ?
ਬਿਲਕੁਲ ਹਾਂਜੀ, ਨਿਲ ਕਰਵਾਤਾ ਪਾਣੀ।
ਜੀ ਬਿਲਕੁਲ, ਮੈਮ ਦਾ ਕਹਿਣਾ ਕਿ ਪਿੱਛੋਂ ਬੰਦ ਪਾਣੀ ਬੰਦ ਕਰ ਦਿੱਤਾ ਗਿਆ, ਪਰ ਉਹ ਉਸ ਜਗ੍ਹਾ ਦੇ ਉੱਤੇ ਮਿੱਟੀ ਘੱਟ ਸੀ, ਬੈਂਕ ਘੱਟ ਸੀ, ਉਸ ਦਾ ਵੀ ਅ, ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਪ੍ਰਸ਼ਾਸਕ ਦੇ ਵੱਲੋਂ। ਪਰ ਸਰਪੰਚ ਸਾਹਿਬ ਕੁਝ ਬੋਲਣਾ ਚਾਹੁੰਦੇ ਸੀ। ਸਰਪੰਚ ਸਾਹਿਬ, ਕੀ ਬੋਲਣਾ ਚਾਹੁੰਦੇ ਹੋ?
ਦੇਖੋ ਜੀ, ਇੱਥੇ ਸਾਰੇ ਜਿੰਨੇ ਵੀ ਸਰਕਾਰੀ ਮਹਿਕਮੇ ਨੇ, ਕੱਲ ਅਸੀਂ ਰਾਤ ਨੂੰ ਇੱਕ ਵਜੇ ਗਏ ਇੱਥੋਂ, ਤਕਰੀਬਨ ਬਿਜਲੀ ਵਾਲੇ, ਜੇਈ, ਐਸਡੀਓ, ਪਾਣੀ ਜਿਹੜੇ ਆਪਣੇ ਨਹਿਰੀ ਮਹਿਕਮੇ ਸਾਰੇ ਇੱਥੇ ਸਾਡੇ ਇੱਕ ਵਜੇ ਤੱਕ ਸਾਡੇ ਨਾਲ ਸੀਗੇ, ਤੇ ਨਾਲ ਆਪਣੇ ਨੇੜੇ ਦੀਆਂ ਜਿੰਨੇ ਵੀ ਮਤਲਬ ਪੰਚਾਇਤਾਂ ਨੇ ਜਾਂ ਬਿਗੜਵਾਲ ਦੇ ਵਗੈਰਾ, ਉਹ ਵੀ ਸਾਡੇ ਨਾਲ ਨੇ।
ਜੀ।
ਸਾਰਿਆਂ ਦੇ ਸਹਿਯੋਗ ਨਾਲ ਵੀ ਜਿੰਨਾ ਕੰਮ ਹੋ ਰਿਹਾ ਹੈਗਾ, ਸਾਰਾ ਜੋ ਵੀ ਹੋ ਰਿਹਾ ਹੈਗਾ, ਕਦੀ ਖਡਿਆਲ ਦੀ ਪੰਚਾਇਤ ਨਹੀਂ ਕਰਦੀ, ਚੱਠਾ ਨੰਢੇਰਾ ਵੀ, ਬਿਗੜਵਾਲ ਤੋਂ ਵੀ ਸਾਰੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ, ਕਿਉਂਕਿ ਇਹ ਪਿੰਡ ਸਾਂਝਾ ਕੰਮ ਹੈ ਜੀ, ਕੋਈ ਕੱਲੀ ਪੰਚਾਇਤ ਦਾ ਨਹੀਂ ਕਿ ਸਾਰੇ ਪਿੰਡ ਦਾ ਕੰਮ ਆ। ਦੇਖੋ ਤੁਸੀਂ, ਨੁਕਸਾਨ ਹੋ ਰਿਹਾ ਹੈਗਾ, ਇਹਨੂੰ ਜਿੰਨੀ ਤੇ ਜਿੰਨੀ ਅਸੀਂ ਕਲੀਅਰ ਕਰ ਸਕੀਏ ਓਨਾ ਚੰਗਾ।
ਅ, ਜੀ ਬਿਲਕੁਲ, ਸਰਪੰਚ ਸਾਹਿਬ ਦਾ ਕਹਿਣਾ ਕਿ ਇਕੱਲੀ ਖਡਿਆਲ ਦੀ ਪੰਚਾਇਤ ਜਾਂ ਖਡਿਆਲ ਦੇ ਲੋਕ ਨਹੀਂ, ਆਲੇ ਦੁਆਲੇ ਦੇ ਜੋ ਪਿੰਡ ਨੇ ਉਹ ਵੀ ਸਾਥ ਦੇ ਰਹੇ ਨੇ, ਜਿਸ ਕਾਰਨ ਜੋ ਵੱਡਾ ਪਾੜ ਪਿਆ ਸੀ ਉਹ ਪੂਰਿਆ ਜਾ ਰਿਹਾ। ਕੈਮਰਾਮੈਨ ਜਤਿੰਦਰ ਸਿੰਘ ਦੇ ਨਾਲ ਹਰਜੀਤ ਸਿੰਘ ਸਿੱਧੂ।